ਇੱਕ ਪਿਓ ਨੇ ਆਪਣੇ ਪੁੱਤ ਨੂੰ ਆਪ ਪੁਲਿਸ ਨੂੰ ਫੜਾਇਆ ਕਿ ਮੇਰਾ ਪੁੱਤ ਹੈ ਜਿਹੜਾ ਨਸ਼ੇ ਕਰਦਾ, ਇਹਨੂੰ ਫੜ ਕੇ ਲੈ ਜਾਓ, ਜੇਲ੍ਹ 'ਚ ਡੱਕ ਦਿਓ ਇਹਨੂੰ।
ਮਜਬੂਰੀ ਜਵਾਕਾਂ ਨੇ ਕੁਝ ਦੁਖੀ ਇੰਨਾ ਕਰਤਾ ਜੀ, ਕੁਝ ਛੱਡਿਆ ਨਹੀਂਗਾ ਘਰ 'ਚ, ਨਾ ਕਿ ਦੁਕਾਨ ਤੇ ਜਾਂ ਬਾਹਰ ਅੰਦਰ ਵੀ ਕਿਸੇ ਚਾਰ ਬੰਦਿਆਂ 'ਚ ਵੀ ਬੈਠਣ ਜੋਗੇ ਨਹੀਂ ਗੇ। ਇਹ ਹੁਣ ਤੱਕ ਦੇਖੋ ਜੀ ਸਾਰਾ ਗਿਣੀਏ ਤਾਂ ਕੋਈ 2 ਕਰੋੜ ਦੇ ਆਸੇ-ਪਾਸੇ ਜੀ। ਮੇਰੇ ਕੋਲ 5 ਕਿੱਲੇ ਜ਼ਮੀਨ ਵੀ ਗਹਿਣੇ ਲਈ ਸੀ ਮੇਰੇ ਕੋਲ, ਤੇ ਪੌਣਾ ਕਿੱਲਾ ਜ਼ਮੀਨ, 6 ਕਨਾਲ ਜ਼ਮੀਨ ਕੋਲ ਆਪਦੀ ਸੀਗੀ, ਤੇ ਮੇਰੀ ਉਹ 6 ਕਨਾਲ ਜ਼ਮੀਨ ਵੀ ਬੇਟਿਆਂ ਨੇ ਵੇਚਤੀ। ਪਿੱਛੇ ਦੋ ਮਕਾਨ ਹੈ ਜੀ, ਤੇ ਉਹਨਾਂ ਨੇ ਉਹਦੇ ਤੇ ਭੰਨ ਤੋੜ ਕਰਕੇ ਵੀ ਪੱਟਣੇ ਆ, ਵੀ ਮਕਾਨ ਇਹ ਪੱਟ ਦਈਏ, ਪੱਟ ਦਈਏ, ਤੇ ਉਹਨਾਂ ਨੇ ਮਕਾਨ ਪੱਟੇ ਵੀ ਕੋਈ ਸਰੀਆ ਗਾਡਰ ਨਿਕਲੇ, ਉਹਨਾਂ ਨੇ ਉਹ ਵੀ ਵੇਚਤੇ, ਬੂਹੇ ਬਾਰੀਆਂ ਸਭ ਕੁਝ ਵੇਚਤਾ।
ਸਤਿ ਸ਼੍ਰੀ ਅਕਾਲ ਦੋਸਤੋ, ਪਿੰਡ ਬੀੜਤਲਾ ਬਸਤੀ ਨੰਬਰ 2 'ਚ ਖੜੇ ਆ। ਕੱਲ੍ਹ ਦੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਇੱਕ ਪਿਓ ਨੇ ਆਪਣੇ ਪੁੱਤ ਨੂੰ ਆਪ ਪੁਲਿਸ ਨੂੰ ਫੜਾਇਆ ਕਿ ਮੇਰਾ ਪੁੱਤ ਹੈ ਜਿਹੜਾ ਨਸ਼ੇ ਕਰਦਾ, ਇਹਨੂੰ ਫੜ ਕੇ ਲੈ ਜਾਓ, ਜੇਲ੍ਹ 'ਚ ਡੱਕ ਦਿਓ ਇਹਨੂੰ। ਅਸੀਂ ਉਸ ਬਜ਼ੁਰਗ ਦੀ ਦੁਕਾਨ ਤੇ ਖੜੇ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਉਂ ਮਜਬੂਰ ਹੋਣਾ ਪਿਆ ਇਸ ਬਜ਼ੁਰਗ ਨੂੰ। ਆਪਣੇ ਪੁੱਤ ਨੂੰ ਪੁਲਿਸ ਨੂੰ ਫੜਾਉਣਾ ਬਹੁਤ ਔਖਾ ਹੁੰਦਾ ਗਾ, ਕਿਉਂਕਿ ਜਵਾਕ ਜੇ ਪੁਲਿਸ ਫੜ ਕੇ ਲੈ ਜੇ ਸੌ ਕੁਛ ਕਰਦਾ ਬੰਦਾ, ਜ਼ਮਾਨਤਾਂ ਕਰਾਉਂਦਾ, ਪਰ ਇਸ ਬਜ਼ੁਰਗ ਨੂੰ ਕਿਉਂ ਮਜਬੂਰ ਹੋਣਾ ਪਿਆ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੱਲ੍ਹ ਤੁਹਾਡੀ ਵੀਡੀਓ ਕੱਲ੍ਹ ਦੀ ਵਾਇਰਲ ਹੋ ਰਹੀ ਹੈ ਜੀ, ਤੁਸੀਂ ਇੰਨਾ ਮਜਬੂਰ ਕਿਉਂ ਹੋਣਾ ਪਿਆ ਤੁਹਾਨੂੰ ਜੀ?
ਮਜਬੂਰੀ ਜਵਾਕਾਂ ਨੇ ਕੁਝ ਦੁਖੀ ਇੰਨਾ ਕਰਤਾ ਜੀ, ਕੁਝ ਛੱਡਿਆ ਨਹੀਂਗਾ ਘਰ 'ਚ, ਨਾ ਕਿ ਦੁਕਾਨ ਤੇ ਜਾਂ ਬਾਹਰ ਅੰਦਰ ਵੀ ਕਿਸੇ ਚਾਰ ਬੰਦਿਆਂ 'ਚ ਵੀ ਬੈਠਣ ਜੋਗੇ ਨਹੀਂ ਗੇ। ਮੈਂ 2013 ਦੇ ਵਿੱਚ ਮੈਂ ਇਲੈਕਸ਼ਨ ਲੜਿਆ ਸੀਗਾ ਬਲਾਕ ਸੰਮਤੀ ਦਾ, ਮੈਂ ਜੀ ਬਲਾਕ ਦਾ ਚੇਅਰਮੈਨ ਰਿਹਾ ਜੀ। ਕੁਛ ਮੈਂ ਕਿਸੇ ਸਾਹਮਣੇ, ਕੁਛ ਤਾਂ ਮੈਂ ਪਹਿਲਾਂ ਪਰਦੇ 'ਚ ਰਿਹਾ ਵੀ ਅੱਜ ਸਿਆਣੇ ਬਣ ਜਾਂਦੇ, ਅੱਜ ਹਟ ਜਾਂਦੇ ਆ, ਪਰ ਜਦੋਂ ਨਹੀਂ ਰੁਕੇ, ਹਾਰ ਕੇ ਹੱਦ ਜਦੋਂ ਹੱਦ ਤੋਂ ਵੱਧ ਗਏ, ਉਸ ਤੋਂ ਬਾਅਦ ਫਿਰ ਬਹੁਤ ਜ਼ੋਰ ਲਾਇਆ ਪਰ ਨਹੀਂ ਸਮਝੇ। ਕੱਲ੍ਹ ਵੀ ਉਹਨੇ ਤੜਕੇ ਉੱਠਿਆ, ਉੱਠ ਕੇ ਟੀਕੇ ਲਾਏ, ਟੀਕੇ ਲਾ ਕੇ ਤੇ ਅੰਦਰ ਸੁੱਤਾ, ਬਾਥਰੂਮ ਵਿੱਚ ਸੁੱਤਾ ਪਿਆ ਸੀਗਾ। ਜਾ ਕੇ ਆਵਾਜ਼ਾਂ ਮਾਰੀਆਂ, ਉੱਠਿਆ ਨਹੀਂ ਉੱਠਿਆ, ਉਠਾਇਆ, ਫਿਰ ਬਾਹਰ ਕੇ ਬਾਰੀ ਤੋੜ ਕੇ ਬਾਹਰ ਕੱਢਿਆ, ਬਾਹਰ ਰੋਕਿਆ, ਉਹਨੂੰ ਪੁੱਛਿਆ, ਦੱਸਿਆ ਵੀ ਤੂੰ ਨਸ਼ਾ ਕਿਹਦੇ ਕੋਲ ਲਿਆਂਦਾ? ਉਹਨਾਂ ਕਿਸੇ ਨੇ ਦੱਸਿਆ ਨਹੀਂ ਕੁਛ ਵੀ।
ਇਹ ਰੋਜ਼ ਹੀ ਤੁਹਾਨੂੰ ਲੱਗਦਾ ਹੋਣਾ ਜਿਵੇਂ ਪਰ ਬਾਥਰੂਮ 'ਚ ਪਿਆ ਸੀਗਾ, ਕਈ ਵਾਰ ਤਾਂ ਐਂ ਲੱਗਦਾ ਹੋਣਾ ਵੀ ਸੁੱਤਾ ਨਾ ਰਹਿ ਜੇ ਕਿਤੇ।
ਹਾਂ, ਪਹਿਲਾਂ ਵੀ ਕਈ ਵਾਰੀ ਹੋਇਆ ਜੀ। ਪਹਿਲਾਂ ਵੀ ਇੱਕ ਵਾਰ ਇਸ ਤਰ੍ਹਾਂ ਹੀ ਘਰੇ ਅੰਦਰ ਬੈੱਡ 'ਤੇ ਪਿਆ ਸੀਗਾ, ਉਵੇਂ ਉਹਦੇ ਪੈਰ ਥੱਲੇ ਸੀਗੇ ਅਤੇ ਟੀਕਾ ਉਹਦੇ ਹੱਥ ਦੇ ਪੰਜੇ ਦੇ ਵਿੱਚ ਲੱਗਿਆ ਹੋਇਆ ਸੀਗਾ। ਅਤੇ ਮੈਂ ਇੱਥੋਂ ਦੁਕਾਨ ਤੋਂ ਅੰਦਰ ਗਿਆ, ਮੈਂ ਜਾ ਕੇ ਦੇਖਿਆ ਅਤੇ ਅੰਦਰ ਪਿਆ ਸੀਗਾ, ਉਹਨੂੰ ਕੋਈ ਸੁਰਤ ਨਹੀਂ ਸੀਗੀ ਅਤੇ ਮੇਰਾ ਦਿਲ ਜਿਹੜਾ ਸੀਗਾ ਉਹ ਨਹੀਂ ਸਹਿਆ ਗਿਆ ਮੇਰੇ ਕੋਲੋਂ। ਅਤੇ ਮੌਕੇ 'ਤੇ ਡਾਕਟਰ ਸਾਡੇ ਇੱਥੇ ਸੀਗਾ, ਬਿੱਟੂ ਡਾਕਟਰ ਕਹਿ ਦਿੰਦੇ ਉਹਨੂੰ, ਨਾਮ ਬਲਜੀਤ ਸਿੰਘ ਉਹਦਾ, ਅਤੇ ਉਹ ਜਾ ਰਿਹਾ ਸੀਗਾ। ਮੈਂ ਕਿਹਾ ਡਾਕਟਰ, ਮੈਂ ਕਿਹਾ ਉਰੇ ਆਈ ਇੱਕ ਮਿੰਟ। ਕਹਿੰਦਾ ਹਾਂ ਦੱਸੋ ਭਾਜੀ। ਮੈਂ ਕਿਹਾ ਵੀ ਅੰਦਰ ਨਾ ਹਰੀਆ ਪਿਆ, ਹਰਪ੍ਰੀਤ ਉਹਦਾ ਨਾਂ, ਅਤੇ ਮੈਂ ਕਿਹਾ ਉਹ ਹਰੀਆ ਹੀ ਕਹਿ ਦਿੰਦੇ ਉਹਨੂੰ ਜੀ। ਮੈਂ ਕਿਹਾ ਉਹ ਅੰਦਰ ਪਿਆ ਅਤੇ ਉਹਨੇ ਸਿਰੰਜ ਸੂਈ ਦਾ, ਮੈਂ ਕਿਹਾ ਸਰੰਜ ਕੱਢ ਦੇ ਜਾ ਕੇ। ਉਹ ਡਾਕਟਰ ਗਿਆ, ਡਾਕਟਰ ਨੇ ਜਾ ਕੇ ਸਰੰਜ ਕੱਢ ਕੇ ਅਤੇ ਮੈਨੂੰ ਫੜਾਤਾ, ਕਹਿੰਦਾ ਟੀਕਾ ਲਾਇਆ। ਮੈਂ ਕਿਹਾ ਟੀਕੇ ਤਾਂ ਡਾਕਟਰ ਸਾਹਿਬ ਇਹ ਪਹਿਲਾਂ ਵੀ ਲਾਉਂਦਾ।
ਤੇ ਉਸ ਤੋਂ ਬਾਅਦ ਸਾਂਝ ਕੱਢ ਕੇ ਉਹਨੂੰ ਦੱਸਿਆ, ਫਿਰ ਆਪ ਹੀ ਉੱਠ ਪਿਆ। ਤੇ ਉਹਦਾ ਸ਼ੁਰੂ ਤੋਂ ਲੈ ਕੇ ਕਈ ਦਿਨਾਂ ਤੋਂ ਹੀ ਮੈਂ ਦੇਖ ਰਿਹਾ, 7, 6, 3 ਸਾਲ ਤੋਂ ਤਕਰੀਬਨ ਦੇਖ ਰਿਹਾ। ਪਰ ਜਦੋਂ ਉਹ ਮੈਨੂੰ ਰੋਟੀ ਖਾਣ ਤੋਂ ਹੀ ਉਹਨਾਂ ਨੇ ਮਜਬੂਰ ਕਰਤਾ। ਮੈਂ ਦੁਕਾਨ 'ਤੇ ਹੁੰਦਾ, ਗੱਲੇ ਦੇ ਵਿੱਚ ਕੋਈ ਪੈਸਾ ਹੋਵੇ, ਪੈਸਾ ਨਹੀਂ ਛੱਡਦੇ, ਕੁਛ ਵੀ ਗੱਲੇ 'ਚ ਰਹਿਣ ਨਹੀਂ ਦਿੰਦੇ।
ਅੱਛਾ, ਤੁਸੀਂ ਦੁਕਾਨ ਦੱਸਿਆ ਸੀ, ਦੁਕਾਨ ਤੁਹਾਡੀ ਸੀ ਕਰਿਆਨੇ ਦੀ, ਕੱਲ੍ਹ ਵੀਡੀਓ ਵੀ ਦੱਸਿਆ ਤੁਸੀਂ, ਕਾਫੀ ਬਰਬਾਦੀ ਕਰਤੀ ਦੁਕਾਨ ਦੀ।
ਹਾਂਜੀ ਹਾਂਜੀ ਹਾਂਜੀ।
ਕਿਵੇਂ ਸੀ ਪਹਿਲਾਂ, ਕੀ ਹਾਲਾਤ, ਪਹਿਲਾਂ ਹਾਲਾਤ ਕੀ ਸੀ ਦੁਕਾਨ ਦੇ?
ਇਹ ਦੁਕਾਨ ਦੇ ਵਿੱਚ ਕੋਈ 10 ਲੱਖ ਰੁਪਏ ਦਾ ਸਮਾਨ ਆਸੇ-ਪਾਸੇ ਸੀਗਾ। ਸਭ ਤੋਂ ਵੱਡੀ ਗੱਲ ਤਾਂ ਸੀਗਾ ਜੀ, ਮੇਰੇ ਕੋਲ ਵਪਾਰ ਸੀਗਾ ਗੁੜ ਦਾ ਜੀ। ਮੇਰੇ ਕੋਲ 100, 125 ਗੱਟਾ ਗੁੜ ਦਾ ਪਿਆ ਰਹਿੰਦਾ ਸੀਗਾ। ਨਾਲ ਪਰੇ ਬੈਠਕ ਹੈ ਜੀ, ਬੈਠਕ ਦੇ ਵਿੱਚ ਗੁੜ ਪਿਆ ਰਹਿੰਦਾ ਸੀਗਾ। ਦੁਕਾਨ ਦੇ ਵਿੱਚ ਕਰਿਆਨੇ ਦਾ ਸਮਾਨ ਅਲੱਗ ਸੀਗਾ, ਸੈਂਟਰੀ ਦਾ ਸਮਾਨ ਸੀਗਾ ਅਤੇ ਲੇਡੀਜ਼ ਸਮਾਨ ਵੀ ਤਕਰੀਬਨ ਹੀ ਹੁੰਦਾ ਸੀਗਾ।
ਚਲੋ ਚੰਗਾ ਕੰਮ ਸੀ ਪਹਿਲਾਂ, ਕਹਿ ਸਕਦੇ ਹਾਂ।
ਚੰਗਾ ਕੰਮ ਸੀਗਾ ਜੀ।
ਤੁਸੀਂ ਜੀ ਦੱਸਿਆ ਵੀ ਚੇਅਰਮੈਨ ਵੀ ਤੁਸੀਂ ਰਹੇ, ਚੇਅਰਮੈਨ ਵੀ ਰਹੇ ਹੋ, ਕਿਹਨਾਂ ਨਾਲ ਰਹੇ ਹੋ ਚੇਅਰਮੈਨ ਤੁਸੀਂ?
ਹਾਂ ਹਾਂ ਹਾਂ, ਚੇਅਰਮੈਨ ਵੀ ਰਹੇ ਜੀ। ਮੈਂ ਜੀ ਉਦੋਂ ਆਪਣੇ ਬੀਬੀ ਸੀਗੀ ਇੱਥੋਂ ਪੋਖੜੇ ਦੇ ਨਾਲ ਪਿੰਡ ਹੈ, ਪਤਾ ਨਹੀਂ ਕਿਹੜਾ, ਮੇਰੇ ਪੂਰਾ ਯਾਦ ਨਹੀਂ ਹੈ, ਉੱਥੋਂ ਦੀ ਬੀਬੀ ਚੇਅਰਮੈਨ ਸੀ। ਮੈਂ ਕਾਂਗਰਸ ਪਾਰਟੀ ਨਾਲ ਸੀਗਾ ਅਤੇ ਉਹਨਾਂ ਨਾਲ ਕਾਫੀ ਸਲੂਕ।
ਥੋੜਾ ਦੂਰੀ ਕੈਪਟਨ ਸਾਹਿਬ ਨਾਲ ਵੀ ਸਿੱਧੀ ਸੀ ਉਸ ਟਾਈਮ।
ਹਾਂ, ਕੈਪਟਨ ਸਾਹਿਬ ਦੇ ਕੋਲ ਵੀ ਆਉਂਦੇ ਜਾਂਦੇ ਸੀਗੇ, ਬਾਜਵਾ ਸਾਹਿਬ ਨੂੰ ਵੀ ਮਿਲਦੇ ਸੀਗੇ। ਹਰਮੰਦਰ ਜੱਸੀ ਨਾਲ ਤਾਂ ਸਾਡੀ ਐਂ ਪੂਰੀ ਗੁੱਡਵਿਲ ਸੀਗੀ ਜੱਸੀ ਸਾਹਿਬ ਨਾਲ। ਅਤੇ
ਤੇ ਚਲੋ ਕਿੰਨਾ ਕੁ ਨੁਕਸਾਨ ਹੁਣ ਤੱਕ ਮੁੰਡੇ ਨੇ ਕਰਤਾ ਤੁਹਾਡਾ ਇਹ ਜਿਹੜੇ ਨਸ਼ੇ ਦੇ ਵਿੱਚ?
ਇਹ ਹੁਣ ਤੱਕ ਦੇਖੋ ਜੀ, ਸਾਰਾ ਗਿਣੀਏ ਤਾਂ ਕੋਈ 2 ਕਰੋੜ ਦੇ ਆਸੇ-ਪਾਸੇ ਜੀ। ਮੇਰੇ ਕੋਲ 5 ਕਿੱਲੇ ਜ਼ਮੀਨ ਵੀ ਗਹਿਣੇ ਲਈ ਸੀ ਮੇਰੇ ਕੋਲ, ਅਤੇ ਪੌਣਾ ਕਿੱਲਾ ਜ਼ਮੀਨ, 6 ਕਨਾਲ ਜ਼ਮੀਨ ਕੋਲ ਆਪਦੀ ਸੀਗੀ ਅਤੇ ਮੇਰੀ ਉਹ 6 ਕਨਾਲ ਜ਼ਮੀਨ ਵੀ ਬੇਟਿਆਂ ਨੇ ਵੇਚਤੀ। ਨਸ਼ੇ ਦੇ ਵਿੱਚ ਹੀ ਪੈਸੇ ਫੜੀ ਗਏ, ਗਹਿਣੇ ਪਹਿਲਾਂ ਗਹਿਣੇ ਰੱਖੀ ਸੀ, ਗਹਿਣੇ ਤੋਂ ਪੈਸੇ ਵੱਧਦੇ ਵੱਧਦੇ ਉਹ ਲੱਖਾਂ ਰੁਪਈਆ ਬਣ ਗਿਆ ਅਤੇ ਉਹ 6 ਕਨਾਲ ਜ਼ਮੀਨ ਵੇਚ ਕੇ ਹੀ ਖਹਿੜਾ ਛਡਾਇਆ। ਪਿੱਛੇ 2 ਮਕਾਨ ਹੈ ਜੀ, ਅਤੇ ਉਹਨਾਂ ਨੇ ਉਹਦੇ 'ਤੇ ਭੰਨ ਤੋੜ ਕਰਕੇ ਕਹਿੰਦੇ ਪੱਟਣੇ ਆ,
ਫੇਸ ਉਧਰ ਕਰ ਲਓ ਥੋੜ੍ਹਾ, ਤੁਹਾਨੂੰ ਹੋਊਗਾ।
ਵੀ ਪੱਟਣੇ ਆ, ਵੀ ਮਕਾਨ ਇਹ ਪੱਟ ਦਈਏ, ਪੱਟ ਦਈਏ, ਅਤੇ ਉਹਨਾਂ ਨੇ ਮਕਾਨ ਪੱਟੇ ਵੀ ਕੋਈ ਸਰੀਆ ਗਾਡਰ ਨਿਕਲੇ, ਉਹਨਾਂ ਨੇ ਉਹ ਵੀ ਵੇਚਤੇ, ਬੂਹੇ ਬਾਰੀਆਂ ਸਭ ਕੁਛ ਵੇਚਤਾ।
ਇਹ ਤੁਹਾਨੂੰ ਪਤਾ ਸੀ ਨਸ਼ੇ ਵਾਸਤੇ ਪੈਸੇ ਮੰਗਦਾ ਮੇਰੇ ਤੋਂ?
ਹਾਂਜੀ, ਉਹ ਤਾਂ ਪਤਾ ਹੀ ਸੀਗਾ, ਪਰ ਮੈਂ ਦਿੰਦਾ ਨਹੀਂ ਸੀ ਪੈਸੇ ਤਾਂ ਮੈਂ ਕਦੀ ਦਿੱਤਾ ਨਹੀਂ ਗਾ। ਚੋਰੀ ਕੱਢ ਕੇ ਲੈ ਗਏ, ਕੁਛ ਲੈ ਗਏ, ਪਰ ਮੈਂ ਆਪਦੇ ਹੱਥ ਨਾਲ ਪੈਸੇ ਨਹੀਂ ਦਿੱਤਾ ਕਦੀ ਵੀ ਜੀ। ਮੈਨੂੰ ਕਈ ਵਾਰੀ ਕਹਿੰਦੇ ਸੀ, ਮੈਂ ਕਿਹਾ ਵੀ ਦੇਖੋ ਸ਼ੇਰਾ, ਜੋ ਮਰਜ਼ੀ ਕਰੋ, ਵੀ ਮੈਂ ਆਪਦੇ ਹੱਥ ਨਾਲ ਤਾਂ ਤੁਹਾਨੂੰ ਜ਼ਹਿਰ ਨਹੀਂ ਦੇਣੀ ਚਾਹੁੰਦਾ, ਨਾ ਹੀ ਮੈਂ ਦੇਵਾਂ। ਮੈਨੂੰ ਜੇਕਰ ਕਈ ਵਾਰੀ ਮੇਰੇ ਕੋਲ ਪੈਸੇ ਹੁੰਦੇ ਸੀਗੇ, ਹੁਣ ਵੀ ਮੇਰੀ ਜੇਬ 'ਚ 500-700 ਰੁਪਈਆ ਹੈਗਾ, ਜੇ ਹੁੰਦੇ ਸੀਗੇ ਤਾਂ ਕਹਿੰਦੇ ਪੈਸੇ ਦੇ, ਮੈਂ ਕਿਹਾ ਵੀ ਐਂ ਕਰ ਵੀ ਇੱਟ ਚੱਕ ਕੇ ਮੇਰੇ ਸਿਰ 'ਚ ਮਾਰ ਦੇ, ਮੈਨੂੰ ਮਾਰ ਦੇ, ਮੇਰੀ ਜੇਬ 'ਚ ਪੈਸੇ ਕੱਢ ਲਈ ਬਸ। ਪਰ ਮੈਂ ਆਪਦੇ ਹੱਥ ਨਾਲ ਕਦੀ ਪੈਸਾ ਨਹੀਂ ਦਿੱਤਾ ਜੀ।
ਕਿੰਨੇ ਮੁੰਡੇ ਕਿੰਨੇ ਮੁੰਡੇ ਆ ਤੁਹਾਡੇ ਜੀ?
ਤਿੰਨ ਮੁੰਡੇ ਆ ਜੀ।
ਤਿੰਨ ਮੁੰਡੇ ਆ, ਤੇ ਮੁੰਡਾ ਇਕੱਲਾ ਇਹੀ ਨਸ਼ਾ ਕਰਦਾ?
ਨਹੀਂ, ਦੋ, ਇੱਕ ਵੱਡਾ ਜੀ ਮਨਪ੍ਰੀਤ ਸਿੰਘ, ਉਹ ਜੇਲ੍ਹ ਦੇ ਵਿੱਚ ਹੈ ਜੀ, ਇੱਕ ਉਹ ਨਸ਼ਾ ਕਰਦਾ, ਇੱਕ ਇਹ ਛੋਟਾ ਕਰਦਾ ਜੀ, ਅਤੇ ਇੱਕ ਆ ਘਰੇ ਫਿਰ ਰਿਹਾ, ਤੁਹਾਡੇ ਕੋਲ ਇੱਥੇ ਹੀ ਖੜ੍ਹਾ ਸੀ ਆਪਣੇ ਕੋਲ ਜੀ।
ਨਾ ਉਹ ਜੇਲ੍ਹ 'ਚ ਨਸ਼ਾ ਕਰਦਾ ਸੀ, ਇਸ ਕਰਕੇ ਜੇਲ੍ਹ 'ਚ ਕਿ ਵੇਚਦਾ ਵੀ ਸੀਗਾ ਉਹ?
ਨਹੀਂ ਵੀ ਉਹ ਕਿਸੇ ਨਾਲ ਰਲ ਕੇ ਵੇਚਦਾ ਵੀ ਸੀਗਾ ਜੀ।
ਪਰ ਤੁਸੀਂ ਸ਼ੁਰੂ ਤੋਂ ਖਿਲਾਫ ਰਹੇ ਹੋ ਇਸ ਚੀਜ਼ ਦੇ।
ਮੈਂ ਸ਼ੁਰੂ ਤੋਂ ਲੈ ਕੇ, ਮੈਂ ਤਾਂ 2011 ਦਾ ਖਿਲਾਫ ਹਾਂ ਜੀ ਨਸ਼ੇ ਦੇ। 2011 ਦੇ ਵਿੱਚ ਮੈਂ ਰੋਮਾਣਾ ਸਾਹਿਬ ਦੇ ਨਾਲ ਰਿਹਾ ਸੀਗਾ ਸਦਰ ਥਾਣੇ ਦੇ ਵਿੱਚ। ਅਸੀਂ ਬਾਹਰ ਅੰਦਰ ਬਹੁਤ ਭੱਜਾ ਨੱਠੀ ਕੀਤੀ ਸੀ ਉਦੋਂ ਰੋਮਾਣਾ ਸਾਹਿਬ ਦੇ ਨਾਲ। ਉਸ ਤੋਂ ਬਾਅਦ ਰੋਮਾਣਾ ਸਾਹਿਬ ਦੀ ਵੀ ਇੱਥੋਂ ਬਦਲੀ ਹੋ ਕੇ DSP ਬਣ ਕੇ ਅਤੇ ਰਾਮਪੁਰੇ ਫੂਲ ਚਲੇ ਗਏ ਸੀਗੇ।
ਮੈਨੂੰ ਵੀ
ਤੇ ਰਾਮਪੁਰੇ ਫੂਲ ਜਾ ਗਏ ਚਲੇ ਸੀਗੇ, ਉੱਥੇ ਵੀ ਰੋਮਾਣਾ ਸਾਹਿਬ ਨੂੰ ਜਾ ਕੇ ਕਈ ਮਿਲਦੇ ਰਹੇ। ਉਸ ਤੋਂ ਬਾਅਦ ਸਾਡੇ ਕੋਲ ਕੋਈ ਇਹੋ ਜਿਹਾ ਸਾਨੂੰ ਸਤਰ ਦੇ ਵਿੱਚ ਕੋਈ ਅਫਸਰ ਹੀ ਨਹੀਂ ਮਿਲਿਆ ਵੀ ਜਿਹੜਾ ਇਸ ਚੀਜ਼ ਨੂੰ ਰੋਕ ਪਾ ਸਕੇ।
ਦੇਖੋ, ਤੁਸੀਂ ਪੋਲਿਟਿਕਸ 'ਚ ਰਹੇ ਹੋ ਜੀ, ਰਾਜਨੀਤੀ 'ਚ।
ਹਾਂਜੀ, ਰਾਜਨੀਤੀ ਜੀ।
ਕੈਪਟਨ ਸਾਹਿਬ ਦਾ ਵੀ ਰਾਜ ਦੇਖਿਆ ਤੁਸੀਂ, ਬਾਦਲ ਸਾਹਿਬ ਦਾ ਵੀ ਦੇਖਿਆ, ਹੁਣ ਆਹ ਜਿਹੜਾ ਆਮ ਆਦਮੀ ਪਾਰਟੀ ਦਾ ਸਰਕਾਰ ਦਾ ਵੀ ਦੇਖਿਆ, ਕਿ ਕਿਹਦਾ ਲੱਗਿਆ ਸੀ ਵੀ ਕਿਹਨੇ ਨਸ਼ੇ 'ਚ ਠੱਲ ਕਿਹਨੇ ਪਾਈ ਹੈ ਨਸ਼ੇ?
ਹਾਂਜੀ, ਦੇਖੋ ਜੀ, ਨਸ਼ੇ ਖਾਤਰ ਤਾਂ ਠੱਲ ਹੁਣ ਪੈ ਰਹੀ ਹੈ, ਪਹਿਲਾਂ ਤਾਂ 2.5 ਸਾਲ ਹੋ ਗਏ ਅਜੇ ਤੱਕ ਨਹੀਂ ਪਈ ਸੀ। ਹੁਣ ਜੇ ਜਿਸ ਤਰ੍ਹਾਂ ਇਹ ਉੱਦਮ ਕੀਤਾ ਹੈ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ, ਜੇ ਇਸ ਤਰ੍ਹਾਂ ਉੱਦਮ ਕੀਤਾ ਤੇ ਚੱਲਦਾ ਰਹੇਗਾ ਤੇ ਦੁਨੀਆ ਬਚ ਜਾਊਗੀ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਕੋਈ ਉਮੀਦ ਨਹੀਂ ਗੀ।
ਦੇਖੋ, ਚੈਕਿੰਗ ਤਾਂ ਪਹਿਲਾਂ ਵੀ ਪਿੰਡ 'ਚ ਹੁੰਦੀ ਸੀ, ਪਰ ਫੇਰ ਲੱਗ ਜਾਂਦਾ ਸੀ, ਕੋਈ ਫਾਇਦਾ ਨਹੀਂ।
ਪਹਿਲਾਂ ਬਹੁਤ ਲੱਗ ਜਾਂਦੇ ਸੀਗੇ ਜੀ। ਸਭ ਤੋਂ ਵੱਡੀ ਗੱਲ ਤਾਂ ਜੀ ਜੇ ਅਫਸਰਸ਼ਾਹੀ ਹੈ, ਜੋ ਪੁਲਿਸ ਪ੍ਰਸ਼ਾਸਨ ਹੈ, ਜੇ ਉਹ ਆਪਦੀ ਤੌਰ 'ਤੇ ਕੁਛ ਕਰੇ ਨਾ ਤੇ ਫਿਰ ਥੋੜ੍ਹਾ ਜਿਹਾ ਕੁਛ ਹੋਰ ਜ਼ਿਆਦਾ ਵੱਧ ਫਰਕ ਪਵੇ, ਜਲਦੀ ਠੀਕ ਹੋਵੇ ਕੰਮ ਜੀ।
ਨਹੀਂ, ਤੁਹਾਨੂੰ ਹੁਣ ਪਹਿਲਾਂ ਵੀ ਇਸ ਤਰ੍ਹਾਂ ਦੀ ਕਾਰਵਾਈ ਹੋਈ ਹੈ, ਪਰ ਅੱਜ ਕਿਵੇਂ ਲੱਗਿਆ ਵੀ ਤੁਹਾਨੂੰ ਵੀ?
ਅੱਜ ਸਾਨੂੰ ਜੀ ਕੱਲ੍ਹ ਦਾ ਜਿਹੜਾ ਮਾਹੌਲ ਹੈ, ਅੱਜ ਰਾਤ ਦਾ ਮਾਹੌਲ ਵਧੀਆ ਰਿਹਾ। ਸਾਨੂੰ ਕੋਈ ਧੀ ਭੈਣ ਗਲੀ 'ਚ ਜਾਂਦੀ ਸੀਗੀ, ਕੋਈ ਡਰ ਵਾਲੀ ਗੱਲ ਨਹੀਂ ਸੀਗੀ। ਪਹਿਲਾਂ ਤਾਂ ਐਂ ਹੀ ਲੱਗਦਾ ਸੀਗਾ ਵੀ ਇਕੱਲੀ ਧੀ ਭੈਣ ਗਲੀ 'ਚ ਟੱਪ ਨਹੀਂ ਸਕਦੀ ਸੀਗੀ।
ਨਹੀਂ, ਹੁਣ ਅੱਜ ਘਰ ਢਾਇਆ, ਜਿਵੇਂ ਨਸ਼ਾ ਤਸਕਰ ਹੈ, ਘਰ ਢਾਇਆ, ਲੱਗਦਾ ਵੀ ਕਾਰਵਾਈ ਵਧੀਆ ਹੋਈ ਅੱਜ?
ਹਾਂਜੀ ਹਾਂ, ਇਹ ਕਾਰਵਾਈ ਵਧੀਆ ਹੋ ਰਹੀ ਹੈ ਜੀ। ਇਹ ਕਾਰਵਾਈ ਇਸ ਤਰ੍ਹਾਂ ਹੀ ਹੁੰਦੀ ਰਹੇ ਤਾਂ ਲੋਕਾਂ ਨੂੰ ਡਰ ਪੈ ਜਾਊਗਾ, ਲੋਕ ਆਪੇ ਨਸ਼ੇ ਤੋਂ ਹਟ ਜਾਣਗੇ ਵੀ ਆਹ ਨਸ਼ੇ 'ਚ ਬਣਾਇਆ ਸੀਗਾ ਸਾਡਾ ਤਬਾਹ ਹੋ ਗਿਆ, ਅਤੇ ਗਾਹਾਂ ਲੋਕਾਂ ਡਰ ਪੈ ਕੇ ਨਸ਼ਾ ਵੇਚਣੋਂ ਹਟ ਜਾਣਗੇ ਵੀ ਨਸ਼ਾ ਨਾ ਵੇਚੀਏ।
ਹੋਰ ਵੀ ਕਿੰਨੇ ਕੁ ਘਰ ਹੈਗੇ ਨਸ਼ਾ ਵੇਚਦੇ ਉਰੇ?
ਨਸ਼ਾ ਵੇਚਣ ਵਾਲੇ ਦੇਖੋ ਜੀ, ਥੋੜ੍ਹੇ ਜਿਹੜੇ ਮੋਟੇ ਸਮਗਲਰ ਹੈ ਉਹ ਤਾਂ ਘਰੇ ਰਹਿੰਦੇ ਨਹੀਂ, ਅੱਜ ਵੀ ਉਹਨਾਂ ਦੇ ਘਰਾਂ ਨੂੰ ਤਾਲੇ ਲੱਗੇ ਪਏ ਆ। ਹੁਣ ਵੀ ਜਿਹਨੇ ਕੋਠੀ ਪਾਈ ਪਈ ਹੈ ਜਾਂ ਕੋਈ ਹੋਰ ਘਰ ਹੈ ਜਿਹੜੇ ਨੂੰ ਤਾਲਾ ਲੱਗਿਆ ਹੋਇਆ, ਉਹ ਨਸ਼ਾ ਤਸਕਰ ਜਦੋਂ ਪੁਲਿਸ ਨੂੰ ਪਤਾ ਲੱਗ ਜਾਂਦਾ, ਪੁਲਿਸ ਦਾ ਪਤਾ ਲੱਗ ਜਾਂਦਾ। ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਛੋਟੇ ਅਫਸਰ ਹੈ ਉਹ ਪਹਿਲਾਂ ਹੀ ਫੋਨ ਕਰ ਦਿੰਦੇ ਆ, ਹੌਲਦਾਰ ਹੈ ਜਾਂ ਕੋਈ SI ਹੈ ਜਾਂ ਜ਼ਿਆਦਾਤਰ ਤਾਂ ਹੋਮਗਾਰਡ ਦੇ ਵਿੱਚ ਕੋਈ ਮੁਲਾਜ਼ਮ ਹੈ, ਉਹ ਪਹਿਲਾਂ ਹੀ ਫੋਨ ਕਰ ਦਿੰਦੇ ਆ ਤੁਹਾਡੇ ਰੇਡ ਪੈਣੀ ਹੈ, ਤੋਂ ਪਹਿਲਾਂ ਰਾਤ ਨੂੰ ਹੀ ਭੱਜ ਜਾਂਦੇ ਆ ਜੀ।
ਅੱਜ ਮਤਲਬ ਕਿ ਜਿਵੇਂ ਅੱਜ ਘਰ ਢਾਇਆ ਗਾ, ਲੱਗਦਾ ਵੀ ਹੋਰ ਵੀ ਕਾਰਵਾਈਆਂ ਬਾਕੀ ਘਰ ਹੋਣੀ ਚਾਹੀਦੀ ਹੈ,
ਹਾਂਜੀ ਜੀ, ਹਾਂਜੀ, ਹੋਣੀ ਚਾਹੀਦੀ ਹੈ ਜੀ, ਇਹ ਕੰਮ ਤਾਂ ਹੋਣੇ ਚਾਹੀਦੇ ਹੈ ਅਤੇ ਪੂਰੀ ਇਨਕੁਆਇਰੀ ਹੋ ਕੇ ਹੋਵੇ ਫਿਰ ਹੀ ਕੰਮ ਟਿਕੂਗਾ ਜੀ।
ਫੇਰ ਹੀ ਮਤਲਬ ਟਿਕੂਗਾ ਕੰਮ। ਹੁਣ ਤੁਹਾਡਾ ਮੁੰਡਾ ਪੁਲਿਸ ਕੋਲ ਹੈਗਾ, ਕੀ ਉਹਨਾਂ ਨੇ ਕੀ ਕਿਹਾ ਪੁਲਿਸ ਨੇ ਵੀ ਕੀ ਕਰਾਂਗੇ?
ਹਾਂਜੀ, ਪੁਲਿਸ ਕੋਲ ਹੀ ਹੈ ਜੀ। ਪੁਲਿਸ ਨਾਲ ਮੇਰੀ ਤਾਂ ਦੇਖੋ ਜੀ ਉਦੋਂ ਹੀ DIG ਨਾਲ ਗੱਲਬਾਤ ਹੋਈ ਸੀਗੀ ਥੋੜ੍ਹਾ ਜਿਹਾ 2 ਮਿੰਟ, ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੀ ਮਦਦ ਕਰਾਂਗੇ, ਇਹ ਕੰਮ ਦੇ ਪੂਰੀ ਨੱਥ ਪਾਵਾਂਗੇ। SSP ਸਾਹਿਬ ਨਾਲ ਵੀ ਹੋਈ ਸੀਗੀ ਅਤੇ SP city Maninder Singh ਤਾਂ ਫਿਰ ਮੇਰੇ ਨਾਲ ਹੀ ਸੀਗੇ ਅਤੇ ਹਾਂਜੀ, ਮਨਿੰਦਰ ਸਿੰਘ ਜੀ ਉਹਦੇ ਨਾਲ, ਉਹ ਤਾਂ ਸਾਡੇ ਨਾਲ ਘਰ 'ਚ ਵੀ ਆ ਕੇ ਗਏ ਸੀਗੇ ਇੱਥੇ, ਅਤੇ ਵੈਸੇ ਵੀ ਸਾਡੀ ਦੂਰੋਂ ਨੇੜੋਂ ਦੀ ਮਨਿੰਦਰ ਸਿੰਘ ਨਾਲ ਰਿਸ਼ਤੇਦਾਰੀ ਪੈਂਦੀ ਹੈ, ਪਰ ਮੈਂ ਅੱਜ ਦੇ ਦਿਨ ਤੱਕ ਉਹਨੂੰ ਵੀ ਕਦੀ ਨਹੀਂ ਕਿਹਾ ਸੀਗਾ।
ਨਰਿੰਦਰ ਸਿੰਘ ਜੀ। ਤੁਹਾਨੂੰ ਲੱਗਦਾ ਜਿਵੇਂ ਤੁਹਾਡਾ ਬੱਚਾ ਸੀਗਾ, ਬੇਟਾ ਸੀ, ਤੁਸੀਂ ਫੜ ਕੇ ਫੜਾਤਾ ਪੁਲਿਸ ਨੂੰ, ਘਰੇ ਰਹਿੰਦਾ ਤਾਂ ਨੁਕਸਾਨ ਹੋਰ ਕਰਦਾ ਤੇ ਆਪਦਾ ਵੀ ਨੁਕਸਾਨ ਕਰਦਾ, ਨਾਲੇ ਘਰ ਦਾ ਕਰਦਾ।
ਆਪਦਾ ਨੁਕਸਾਨ, ਹਾਂਜੀ, ਆਪਦਾ ਨੁਕਸਾਨ ਸਾਨੂੰ ਜ਼ਿਆਦਾ ਤਾਂ ਘਰ ਦਾ ਤਾਂ ਘਰੇ ਤਾਂ ਹੈ ਨਹੀਂ ਕੁਛ ਵੀ ਜਿਹੜਾ ਨੁਕਸਾਨ ਕਰੇਗਾ, ਵੱਧ ਤੋਂ ਵੱਧ 100-200 ਰੁਪਈਆ ਕਰੂੰ ਗੱਲੇ 'ਚੋਂ ਕੱਢ ਲੂਗਾ, ਜਾਂ ਕਈ ਵਾਰੀ ਮੈਂ ਕਮੀਜ਼ ਲਾਹ ਕੇ ਟੰਗ ਦੇਣਾ ਕੱਢ ਲੂਗਾ, ਪਰ ਸਾਨੂੰ ਤਾਂ ਉਹਦੀ ਜਾਨ ਦਾ ਖਤਰਾ ਸੀਗਾ, ਤਾਂ ਹੀ ਮੈਂ ਬੇਟੀਆਂ ਕੋਲੇ ਵੀ ਛੱਡਿਆ, ਭੈਣਾਂ ਕੋਲੇ ਵੀ ਛੱਡਿਆ ਵੀ ਅੱਛਾ।
ਮਤਲਬ ਜਿਵੇਂ ਤੁਸੀਂ ਦੱਸਿਆ ਵੀ ਅੰਦਰ ਬਾਥਰੂਮ 'ਚ ਸੁੱਤਾ ਪਿਆ ਸੀਗਾ, ਰਹਿ ਗਿਆ, ਸੁੱਤਾ ਰਹਿ ਗਿਆ, ਕਿ ਐਂ ਨਾ ਹੋਵੇ ਸੁੱਤਾ ਪੱਕੇ ਸੁੱਤਾ ਰਹਿ ਜੇ, ਤਾਂ ਡਰ ਨਾਲ ਤੁਸੀਂ ਦਿੱਤਾ ਵੀ ਪੁਲਿਸ ਨੂੰ, ਤੇ ਪੁਲਿਸ ਇੱਕ ਪੁਲਿਸ ਦੀ ਮੁਹਿੰਮ ਵੀ ਆ ਵੀ ਜੇ ਕੋਈ ਨਸ਼ਾ ਕਰਦਾ ਤਾਂ ਅਸੀਂ ਉਹਨੂੰ ਭਰਤੀ ਵੀ ਕਰਾ ਦਾਂਗੇ ਸੈਂਟਰ 'ਚ।
ਹਾਂਜੀ ਹਾਂਜੀ, ਸੁੱਤਾ ਹੀ ਰਹਿ ਜਾਵੇ, ਪੱਕਾ ਹੀ ਸੁੱਤਾ ਰਹਿ ਜਾਵੇ। ਹਾਂਜੀ, ਡਰ ਨਾਲ ਦਿੱਤਾ ਜੀ ਵੀ। ਹਾਂਜੀ, ਪਹਿਲਾਂ ਡੀਐਸਪੀ ਮਨਜੀਤ ਸਿੰਘ ਨਾਲ ਵੀ ਗੱਲਬਾਤ ਹੋਈ ਸੀ ਸਾਰੀ, ਉਦੋਂ ਮੈਨੂੰ ਦਾਖਲ ਵੀ ਕਰਾਤਾ ਸੀਗਾ ਅਤੇ ਉੱਥੇ ਪਤਾ ਨਹੀਂ ਕੀ ਇਹਦਾ ਨੁਕਸ ਸੀਗਾ ਅਤੇ ਉਸ ਫਿਰ ਹਸਪਤਾਲ, ਸਰਕਾਰੀ ਹਸਪਤਾਲ 'ਚੋਂ ਉਹਨਾਂ ਨੇ ਕੱਢਤਾ ਸੀਗਾ ਜੀ।
ਹੁਣ
ਅਤੇ ਉਸ ਤੋਂ ਬਾਅਦ ਦੁਬਾਰਾ ਫਿਰ ਗਿਆ ਹੀ ਨਹੀਂ ਗਾ ਜੀ। ਉਸ ਤੋਂ ਪਹਿਲਾਂ ਮੈਂ ਤਿੰਨ ਵਾਰੀ ਹਨੂੰਮਾਨਗੜ੍ਹ ਸੈਂਟਰ ਵਿੱਚ ਚੁਕਾਇਆ ਅਤੇ ਉੱਥੇ ਵੀ ਨਹੀਂ ਛੱਡਿਆ। ਜਦੋਂ ਆਉਂਦਾ 2-4 ਦਿਨ ਬਾਅਦ ਫਿਰ ਪੀਣ ਲੱਗ ਜਾਂਦਾ ਜੀ। ਸਾਡੇ ਹੋਰ ਵੀ ਭਤੀਜਾ ਸੀਗਾ ਜੀ ਅਤੇ ਉਹ ਸੈਂਟਰ ਹੁਣ ਵੀ ਪੰਜ ਕੁ ਦਿਨ ਹੀ ਹੋਏ ਲਿਆਂਦੇ ਨੂੰ, ਅਤੇ ਕੱਲ੍ਹ ਹੱਥ ਨੇ ਕਿਤੇ ਉਹਨੂੰ ਕਿਸੇ ਪਾਸੋਂ ਚਿੱਟਾ ਮਿਲ ਗਿਆ ਥੋੜ੍ਹਾ ਘਣਾ, ਉਹਨੇ ਇਸ ਤਰ੍ਹਾਂ ਚੁੰਡੀ ਭਰੀ ਅਤੇ ਐਂ ਨੱਕ 'ਚ ਪਾ ਲਿਆ, ਜਿਵੇਂ ਪੁਰਾਣੀਆਂ ਬਜ਼ੁਰਗ ਮਾਤਾ ਜਾਂ ਬਜ਼ੁਰਗ ਪਹਿਲਾਂ ਨਸਵਾਰ ਨਵਾਰ ਸੁੰਘਦੇ ਸੀਗੇ, ਉਸ ਤਰ੍ਹਾਂ ਸੁੰਘਿਆ ਜੀ, ਉਹ ਬੇਹੋਸ਼ ਹੋ ਗਿਆ।
ਨਸਵਾਰ ਸਕਦੇ ਸੀ।
ਉਹਦਾ ਮੌਕੇ 'ਤੇ ਪਤਾ ਲੱਗ ਗਿਆ ਜੀ ਅਤੇ ਦੱਸਤਾ ਕਿਸੇ ਨੇ ਵੀ ਇੱਥੇ ਡਿੱਗਿਆ ਪਿਆ, ਉਹਨੂੰ ਘਰੇ ਚੱਕ ਕੇ ਲਗਾਏ, ਉਹਨੂੰ ਕੋਈ ਨਿੰਬੂ ਪਿਆਏ, ਕੋਈ ਹੋਰ ਨੱਪਿਆ ਕੁੱਟਿਆ।
ਜਿਵੇਂ ਤੁਹਾਡਾ ਮੁੰਡਾ ਜੀ, ਜਿਵੇਂ ਤੁਸੀਂ ਫੜਾਇਆ ਹੈਗਾ, ਹੋਰ ਵੀ ਕਈ ਲੋਕਾਂ ਦੇ ਜਵਾਕ ਇਸ ਤਰ੍ਹਾਂ ਲੱਗੇ ਹੋਏ ਆ, ਜਿਵੇਂ ਤੁਸੀਂ ਹਿੰਮਤ ਕੀਤੀ ਹੈ ਫੜ ਕੇ ਪੁਲਿਸ ਨੂੰ ਫੜਾਤਾ।
ਨਹੀਂ, ਹੋਰ ਕਿਸੇ ਨੇ ਕੋਈ ਹਿੰਮਤ ਨਹੀਂ ਕੀਤੀ ਜੀ।
ਕੀ ਅਪੀਲ ਕਰੋਗੇ?
ਬਹੁਤ ਬਹੁਤ ਸਾਰੇ ਲੋਕ ਹੈ ਵੀ ਕਿਸੇ ਨੇ ਇਹੋ ਜਿਹੀ ਕੋਈ ਹਿੰਮਤ ਨਹੀਂ ਕੀਤੀ। ਇੱਕ ਵੀਰ ਹੋਰ ਹੈ, ਨਾਲ ਹੀ ਡੈਰੀ ਹੈ, ਉਹਨੇ ਆਪਦੇ ਮੁੰਡੇ ਨੂੰ ਕਈ ਵਾਰੀ ਫੜਾਇਆ ਹੈ, ਫਿਰ ਜਦੋਂ ਸੈਂਟਰ 'ਚੋਂ ਆ ਜਾਂਦੇ ਆ ਉਹ ਫਿਰ ਉਸ ਤਰ੍ਹਾਂ ਹੀ ਲੱਗ ਜਾਂਦੇ ਆ। ਆਹ ਇੱਕ ਬੇਟਾ ਹੁਣ।
ਮੇਨ ਜੜ ਤਾਂ ਫਿਰ ਇਹਦਾ ਉਹੀ ਹੋ ਗਿਆ ਨਾ, ਜਿਹੜਾ ਵੀ ਵੇਚਦੇ ਆ, ਮੇਨ ਜੜ ਤਾਂ ਉਹੀ ਹੈ, ਜੋ ਹਟਣਗੇ ਵੇਚਣੋਂ ਹਟਣਗੇ ਫਿਰ ਜਦੋਂ ਮਿਲੂਗਾ ਨਹੀਂ ਕਿਤੋਂ।
ਹਾਂਜੀ ਹਾਂਜੀ, ਉਹ ਹੀ ਹੈ। ਹਾਂ ਜੋ ਹਾਂਜੀ ਹਾਂਜੀ, ਜੇ ਇਹ ਬੰਦ ਹੋਵੇ, ਜਦੋਂ ਨਾ ਮਿਲਿਆ ਤਾਂ ਆਪੇ ਛੱਡ ਜਾਣਗੇ।
ਇੱਥੋਂ ਸੁਣਿਆ ਵੀ ਬਹੁਤ ਸ਼ਹਿਰੋਂ ਆਉਂਦੇ ਆ ਲੈਣ ਵਾਸਤੇ ਚਿੱਟਾ ਵਗੈਰਾ।
ਹਾਂਜੀ, ਜ਼ਿਆਦਾ ਲੋਕ ਤਾਂ ਸ਼ਹਿਰ ਤੋਂ ਹੀ ਆਉਂਦੇ ਆ ਜੀ। ਜ਼ਿਆਦਾ ਲੋਕ ਸ਼ਹਿਰ ਤੋਂ, ਸ਼ਹਿਰ ਬਠਿੰਡੇ, ਸਾਰੇ ਬਠਿੰਡੇ ਵਾਂਗੂ ਦੇਖੋ ਜੀ, ਕੋਈ ਲੋਟ ਪਰਾਂ ਜਿਵੇਂ ਬਠਿੰਡੇ ਦੇ ਵਿੱਚ ਵੀ ਨਸ਼ਾ ਬਹੁਤ ਵਿਕਦਾ ਜੀ ਧੋਬੀਆਣੇ 'ਚ।
ਨਹੀਂ, ਕੁੜੀਆਂ ਵੀ ਆਉਂਦੀਆਂ ਇੱਥੇ।
ਹਾਂਜੀ, ਕੁੜੀਆਂ ਵੀ ਸਰ ਤੁਹਾਨੂੰ ਹੁਣੇ ਦਿਖਾਈਆਂ ਸੀ, ਬਾਹਰ ਆਟੋ 'ਤੇ ਬੈਠੀਆਂ ਸੀਗੀਆਂ ਅਤੇ ਬਹੁਤ ਸੋਹਣੀਆਂ ਸੋਹਣੀਆਂ ਸੁੰਦਰ ਸੁੰਦਰ ਕੁੜੀਆਂ, ਜਿਨ੍ਹਾਂ ਨੂੰ ਵੇਖ ਕੇ ਵੀ ਕਈ ਵਾਰੀ ਅੱਖਾਂ 'ਚੋਂ ਪਾਣੀ ਆ ਜਾਂਦਾ ਵੀ ਆਹ ਦੇਖੋ ਵੀ ਆਹ ਰੱਬ ਨੇ ਕੀ ਚਿਹਰਾ ਬਣਾਇਆ, ਕੀ ਸੂਰਤ ਬਣਾਈ ਹੈ, ਤਾਂ ਅੱਜ ਨਸ਼ੇ ਦੇ ਵਿੱਚ ਤਬਾਹ ਹੋ ਰਹੀ ਹੈ।
ਉਹ ਤਾਂ ਇਹ ਵੀ ਸੁਣਿਆ, ਚਲੋ ਕਹਿਣਾ ਹੀ ਚਾਹੀਦਾ ਕਿ ਆਪਣੀ ਇੱਜ਼ਤ ਤੱਕ ਰੱਖ ਦਿੰਦੀਆਂ ਨੇ ਅੱਗੇ,
ਹਾਂ ਹਾਂਜੀ, ਹਾਂ, ਇੱਜ਼ਤ ਤੱਕ ਕਈ ਬੇਟੀਆਂ ਇਹੋ ਜਿਹੀਆਂ ਹੁੰਦੀਆਂ, ਨੌਜਵਾਨ ਹੁੰਦੀਆਂ, ਇੱਜ਼ਤ ਤੱਕ ਵੀ ਅੱਗੇ ਰੱਖ ਦਿੰਦੀਆਂ ਜੀ।
ਚੰਗੇ ਘਰਾਂ ਦੀਆਂ ਹੁੰਦੀਆਂ ਮਤਲਬ ਕਿ ਘਰੋਂ ਪੈਸੇ ਮਿਲਦੇ ਨਹੀਂ, ਫਿਰ ਇੱਥੇ ਆ ਕੇ ਆਪਦੀ ਇੱਜ਼ਤ ਉਹ।
ਹਾਂਜੀ, ਚੰਗੇ ਘਰਾਂ ਦੇ। ਹਾਂ, ਇੱਥੇ ਆ ਜਾਂਦੇ। ਕਈ ਕਈ ਬੇਟੀਆਂ ਤਾਂ ਜਿੰਨੀਆਂ ਕਾਲਜ ਦੇ ਵਿੱਚੋਂ ਹੀ ਆਉਂਦੀਆਂ ਜੀ, ਜਿਨ੍ਹਾਂ ਕੋਲ ਖਰਚਾ ਪਾਣੀ ਨਹੀਂ ਹੁੰਦਾ ਤਾਂ ਉਹ ਚਿੱਟਾ ਪੀਂਦੀਆਂ, ਉਹ ਫਿਰ ਆਪਦੀ ਇੱਜ਼ਤ ਨੂੰ ਦੇਹ ਵਪਾਰ ਕਰਕੇ ਹੀ ਉਹ ਚਿੱਟਾ ਪੀਂਦੀਆਂ।
ਕੀ ਅਪੀਲ ਕਰੋਗੇ ਸਰਕਾਰ ਨੂੰ ਹੁਣ ਇਸ ਬਾਬਤ ਜੀ ਕਿ ਹਾਲਾਤਾਂ ਬਾਰੇ?
ਅਸੀਂ ਤਾਂ ਇਹ ਕਹਿੰਦੇ ਵੀ ਜੇ ਇਹ ਉਪਰਾਲਾ ਇਸ ਤਰ੍ਹਾਂ ਹੀ ਹੁੰਦਾ ਰਹੇ ਅਤੇ ਨਸ਼ੇ ਤੋਂ ਦੁਨੀਆ ਬਚ ਜਾਵੇ ਤਾਂ ਬਹੁਤ ਖੁਸ਼ੀ ਦੀ ਗੱਲ ਹੈ। ਸਾਰੇ ਜਿਹੜੇ ਵੀ ਕੋਈ ਬੇਟੀਆਂ ਬੇਟੇ ਇਹ ਨਸ਼ਿਆਂ ਤੋਂ ਬਚਣ ਅਤੇ ਆਪਦੀ ਜ਼ਿੰਦਗੀ ਸੁੱਖ ਦੀ ਜ਼ਿੰਦਗੀ ਜਿਉਣ ਅਤੇ ਉਹਨਾਂ ਦੇ ਮਾਂ ਬਾਪ ਨੂੰ ਵੀ ਸੁੱਖ ਸ਼ਾਂਤੀ ਮਿਲੇ ਵੀ ਸਾਡਾ ਧੀ ਜਾਂ ਪੁੱਤਰ ਵੀ ਇਸ ਕੰਮ ਤੋਂ ਸੁਧਰ ਗਿਆ ਅਤੇ ਸਾਨੂੰ ਕੋਈ ਸੁੱਖ ਸ਼ਾਂਤੀ ਆ ਜਾਵੇ ਅਤੇ ਅੱਗੇ ਤੋਂ ਪਬਲਿਕ ਵੱਧ ਸਕੇ।
ਠੀਕ ਹੈ ਜੀ। ਤਾਂ ਇਹ ਕਰਨੈਲ ਸਿੰਘ ਜੀ ਆ, ਕੱਲ੍ਹ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਇਹਨਾਂ ਨੇ ਆਪਣਾ ਜਿਹੜਾ ਮੁੰਡਾ ਉਹ ਫੜ ਕੇ ਪੁਲਿਸ ਨੂੰ ਆਪ ਫੜਾਇਆ, ਇਸ ਡਰ ਕਾਰਨ ਕਿ ਇਹ ਨਸ਼ਾ ਛੱਡ ਦੇ। ਨਸ਼ਾ ਕਰਕੇ ਕਈ ਵਾਰ ਅੰਦਰ ਸੁੱਤਾ ਰਹਿ ਜਾਂਦਾ, ਕਈ ਵਾਰ ਬਾਥਰੂਮ 'ਚ ਜਾਂਦਾ, ਉੱਥੇ ਨਸ਼ੇ ਦੇ ਵਿੱਚ ਡਿੱਗਿਆ ਰਹਿ ਜਾਂਦਾ। ਇਹਨਾਂ ਨੂੰ ਡਰ ਸੀ ਕਿ ਪਰਮਾਨੈਂਟ ਕਿਤੇ ਕੋਈ ਇਹੋ ਜਿਹਾ ਕੰਮ ਨਾ ਹੋ ਜਾਏ, ਮਿਸ ਹੈਪਨਿੰਗ, ਤਾਂ ਇਸ ਡਰ ਕਾਰਨ ਇਹਨਾਂ ਨੇ ਪੁਲਿਸ ਨੂੰ ਫੜਾਤਾ ਕਿ ਨਸ਼ੇ 'ਚੋਂ ਨਿਕਲ ਸਕੇ, ਕਿਉਂਕਿ ਪੁਲਿਸ ਦਾ ਵੀ ਇੱਕ ਉਪਰਾਲਾ ਕਿ ਜਿਹੜੇ ਨਸ਼ਾ ਕਰਦੇ ਆ ਨਸ਼ਾ ਕਰਦੇ ਆ, ਉਹਨਾਂ ਨੂੰ ਨਸ਼ਾ ਅਸੀਂ ਛੁਡਾ ਵੀ ਦੇਵਾਂਗੇ, ਸੈਂਟਰ 'ਚ ਭਰਤੀ ਕਰਾ ਦਾਂਗੇ। ਤਾਂ ਸਰਕਾਰ ਨੂੰ ਇਹਨੇ ਬੇਨਤੀ ਕੀਤੀ ਹੈ, ਪੁਲਿਸ ਨੂੰ, ਕਿ ਜਿਹੜਾ ਅੱਜ ਆਪਰੇਸ਼ਨ ਕੀਤਾ ਹੈ, ਮਕਾਨ ਢਾਇਆ ਨਸ਼ਾ ਤਸਕਰਾਂ ਦੇ, ਉਹ ਪਰਮਾਨੈਂਟ ਇਹੋ ਜਿਹੀ ਕਾਰਵਾਈ ਚੱਲਦੀ ਰਹੇ ਤਾਂ ਕਿ ਨਸ਼ਾ ਜੜ੍ਹ ਤੋਂ ਖਤਮ ਹੋ ਸਕੇ। ਇਸ ਤਰ੍ਹਾਂ ਦੀ ਕਾਰਵਾਈ ਹੋਊਗੀ ਤਾਂ ਇਹ ਨਸ਼ੇ ਤੇ ਠੱਲ੍ਹ ਪੈ ਸਕਦੀ ਆ। ਹੋਰ ਵੀ ਕਈ ਘਰ ਇਹਨਾਂ ਨੇ ਦੱਸਿਆ ਕਿ ਉਹਨਾਂ ਤੇ ਵੀ ਇਹੋ ਜਿਹੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਦੇਵਕਰਨ, ਤੁਸੀਂ ਦੇਖ ਰਹੇ ਹੋ Panj Pani TV। ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਭਾਰਤ।